ਇਹਦੀ ਸਲਵਾਰਾਂ ਹੀ ਉੱਚੀਆਂ ਹੋ ਗਈਆਂ।
ਉਹ ਬੱਲੇ ਭਾਈ, ਅੱਜ ਤਾਂ ਟੌਰ ਤੇ ਦੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਕਹਿੰਦੀ ਮੈਂ ਨਾ ਵੀ ਅੱਜ ਟੌਰ ਕੱਢਣੀ ਆ ਪੂਰੀ।
ਅੱਜ ਤਾਂ ਜੀ ਟੌਰ ਕੁੜੀ ਦੀ ਪੂਰੀ ਐ ਨਾ, ਬਹਿ ਜਾ।
ਲੱਕ ਤੇ ਹੱਥ ਤਾਂ ਦੇਖੋ ਤੁਸੀਂ।
ਹਾਂ, ਸਹੀ ਗੱਲ ਹੈ ਜੀ।
ਆ ਕਿਹਦਾ ਜੀਜੂ ਆਇਆ ਵਾ? ਮੇਰਾ ਆਇਆ ਵਾ ਜੀਜੂ। ਆ ਵੀ ਦੋਨੋਂ।
ਦੋਨੇ ਨਾ ਦੀਦੀ ਦਾ ਘਰ ਵਾਲਾ ਤੇਰਾ ਜੀਜੂ ਆ।
ਐ ਮੈਂ ਸੋਹਣੀ ਲੱਗਦੀ ਕਿ ਜੀਜੂ? ਮੈਂ ਸੋਹਣੀ ਆ ਜੀਜੂ?
ਜੀਜੂ ਗੰਦਾ,
ਜੀਜੂ ਗੰਦਾ
ਜੀਜੂ ਗੰਦਾ।
ਇਹ ਪਤਾ ਨਹੀਂ ਕਾਹਤੇ ਤੁਹਾਨੂੰ ਗੰਦੇ ਹੀ ਕਹਿਣ ਲੱਗ ਗਈ ਰਵਿੰਦਰ ਨੂੰ।
ਨਹੀਂ।
ਚਲੋ ਕੋਈ ਗੱਲ ਨਹੀਂ ਜੀ।
ਰਵਿੰਦਰ ਮੰਨ ਕੇ ਆਪਾਂ ਨੂੰ ਪਾਰਲਰ 'ਚ ਤਿਆਰ ਕਰਵਾਉਣਾ
ਇਹਨੂੰ ਮੈਂ ਹੁਣ ਪੀਜ਼ਾ ਨਹੀਂ ਖਿਲਾਏ ਕਰਨਾ।
ਹੈ।
ਹੈ।
ਹਾਏ ਮੈਂ ਮਰ ਜਾਂਦੀ।
ਉਹਨੇ ਵੀ ਕਹਿੰਦੇ ਜਿੰਦਾ ਰਹਿ ਪੁੱਤ।
ਕਿਉਂ ਨਾ ਰੇ ਪੁੱਤ, ਤੈਨੂੰ ਮੇਰੀ ਉਮਰ ਲਾ ਜੇ।
ਸਹੀ ਗੱਲ ਨੀ।
ਸਾਰੇ ਵੀਡੀਓ 'ਚ ਕਮੈਂਟ ਕਰਨਗੇ ਵੀ ਮਾਸੀ ਦੇਖ ਲੈ ਵੀ ਕੀ ਕਰਦੀ, ਚੱਲ ਕੁੱਟਣ ਲੱਗੀ ਹੋਈ ਆ।
ਹੈ
ਮੈਂ ਤਾਂ ਸੇਫਟੀ ਪਿੰਨ ਲਾ ਦਾਂ।
ਕਿਆ ਜੀਜੂ ਦਾ ਮੇਰਾ ਗੂਤਰ ਪਾਤਰ ਕਿਆ
ਕਿਆ ਕਹਿੰਦੀ ਹੈ?
ਕਿਆ ਬਈ?
ਜੀਜੂ? ਜੀਜੂ ਮੇਰਾ ਹੈ।
ਜੀਜੂ ਜੀਜੂ।
ਅੱਛਾ, ਲੈਪਟਾਪ, ਜੀਜੂ ਲੈਪਟਾਪ ਲੈ ਗਿਆ। ਪੁੱਛ ਕੇ ਕਿੱਥੇ ਹੈ? ਰੋਪੜ ਨੂੰ ਛੱਡਿਆ ਆਇਆ ਉੱਥੇ ਦੁਕਾਨ ਪਰ। ਕਿਆ ਭਲਾ ਕਿਆ?
ਚੁੰਨੀ।
ਹਾਂ ਮੰਮੀ, ਤੁਸੀਂ ਚੁੰਨੀ ਹੋਰ ਲੈ ਲਾ।
ਕੋਈ ਨਾ, ਮੈਂ ਲੈ ਲੈਣੀ। ਉਧਰ ਪਾਪਾ ਨੂੰ ਬੁਲਾ ਦੇਖ, ਅੰਦਰ ਆਵੜ ਦਬੜੀ ਪਈ ਹੋਈ।
ਮੰਮੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਹੌਲ ਐਨ ਪੂਰਾ ਗਰਮੋ ਗਰਮ ਆ ਵੀ ਇਹਨੇ
ਅੱਛਾ ਜੀ,
ਬਿਲਕੁਲ।
ਟਾਈਮ ਨਹੀਂ ਤੁਰਨਾ। ਹਾਲੇ ਵੀ ਵੈਸੇ ਪੰਜ ਮਿੰਟ ਪਏ ਆ, ਜਦ ਤੱਕ ਦੇਖੋ ਵੀ ਬੰਦਾ ਬਹੁਤ ਗਰਮ ਆ।
ਹਾਂਜੀ, ਸਹੀ ਗੱਲ। ਤਿੰਨ ਵੱਜਣੇ ਨੂੰ ਹਜੇ ਪੰਜ ਮਿੰਟ ਪਏ ਆ ਜੀ।
ਹਾਂ,
ਐ ਤਾਂ ਸਾਲਾ, ਐ ਤਾਂ ਸਾਲਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਕਰ ਕਰਨ ਦੀ ਵੀ ਬਾਈ ਟਾਵਰ ਅੱਜ ਤਾਂ ਪੂਰੀ।
ਕਰਨ ਵੀ ਵਿਚਾਰਾ ਸਕੂਲ ਤੇ ਭਜਾਇਆ ਸੀ, ਕਹਿੰਦਾ ਤੁਸੀਂ ਫੋਨ
ਹੈਂ,
ਮੈਂ ਹੁਣ ਗਈ, ਮੈਡਮ ਕਹਿੰਦੀ ਇਹ ਤਾਂ ਲੰਘ ਗਏ, ਤੂੰ ਤਾਂ ਕਾਲੀਓ ਬਾ ਚੱਕੀ ਵੀ ਜਿਹੜਾ ਵਾ ਆਪਣਾ ਕੱਪੜੇ 'ਚ ਜਾਂਦਾ ਹੈ।
ਨਹੀਂ ਕਰੇ।
ਮੈਂ ਤਾਂ ਜੱਫੀ ਪਾਉਂਦੀ ਆ ਬੈਠੀ, ਮਿੰਟ ਮਿੰਟ ਜੀ ਬਾਅਦ ਚ ਪਾਉਂਦੀ ਆ।
ਅਸੀਂ ਵੀ ਰੁਕ ਕੇ ਆਏ ਤੇ ਜੀ ਹੁਣ।
ਚੱਲ ਕੋਈ ਨਾ, ਉਧਰ ਵਿਕਰਮ ਸਿੰਘ ਨੂੰ ਬੁਲਾ ਲਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਦਾ ਪੈਂਦਾ ਚਾਨਣਾ, ਮੈਂ ਲੱਗਦਾ ਹੋਣਾ ਭੂਤ। ਪਹਿਲਾਂ ਕਹਿ ਦਵਾਂ ਮੈਂ, ਮੈਨੂੰ ਪਤਾ ਹੈ ਅਸੀਂ ਰੋਜ਼ ਦੇ ਬਲੌਗ ਬਣਾਉਂਦੇ ਭਾਈ, ਸਾਨੂੰ ਪਤਾ ਵੀ ਮੇਰੀ ਟੌਰ ਦੇ ਵਿੱਚ ਫਰਕ ਪੈ ਜਾਣਾ।
ਨਹੀਂ ਨਹੀਂ, ਨਾ ਨਾ।
ਹੁਣ ਪਿੱਛੇ ਤੇ ਚਾਨਣਾ ਪੈਂਦਾ ਤਾਂ ਹੁਣ ਦਿਖਦਾ ਨਾ ਆ ਐਂ ਗੱਲ ਬਣਦੀ ਹੁੰਦੀ ਆ।
ਹਾਂ ਜੀ ਹਾਂ ਹਾਂ, ਹੁਣ ਬਣੀ ਆ ਜੀ ਗੱਲ।
ਹਾਂ, ਜ਼ਿਆਦਾ ਅਸੀਂ ਪੰਜਾਬੀਆਂ ਨੇ ਟੌਰ ਕੱਢਣੀ ਹੁੰਦੀ ਤਾਂ ਅਸੀਂ ਕੁੜਤਾ ਪਜਾਮੇ ਜ਼ਿਆਦਾ ਪਾਉਂਦੇ ਆ।
ਹਾਂ ਜੀ ਹਾਂ ਹਾਂ ਹਾਂ, ਸਹੀ।
ਕਹਿੰਦੇ ਜਾਂ ਚਾਚੇ ਨੇ ਕੁੜਤਾ ਪਜਾਮਾ ਮੈਂ ਆਉਣਾ, ਮੈਂ ਵੀ ਪਾਉਣਾ, ਟੇਲਰ ਨੇ ਟਾਈਮ ਲਵਾਤਾ।
ਨਾ ਨਾ, ਇਹ ਦੇਖ, ਮੈਨੂੰ ਸਪੈਸ਼ਲ ਫੋਨ ਆਇਆ ਆਸਟ੍ਰੇਲੀਆ ਤੇ, ਤੇਰੀ ਪਟਿਆਲੇ ਵਾਲੀ ਭੂਆ ਤੇ, ਕਹਿੰਦੀ ਵੀ ਜੈਸਮੀਨ ਕਹਿੰਦੀ ਆ ਵੀ ਇਹਨੇ ਰਵਿੰਦਰ ਨੇ ਜਿੱਦਣ ਮੈਰਿਜ ਨੂੰ ਜਾਣਾ ਵੀ ਉਦੋਂ ਚਿੱਟਾ ਕੁੜਤਾ ਪਜਾਮਾ ਪਾਉਣਾ ਵੀ ਨਹੀਂ।
ਹੂੰ ਹੂੰ ਹੂੰ
ਉਦੋਂ ਕਹਿੰਦੀ ਜਦ ਤੁਸੀਂ ਕਹਿੰਦੀ ਜੇ- ਜਿਹੜਾ ਕਹਿੰਦੀ ਤੁਸੀਂ ਪਾਉਣਾ ਉਹੀ ਰਵਿੰਦਰ ਪਾਊਗਾ। ਅਸੀਂ ਮੈਂ ਕਿਹਾ ਵੀ ਮੈਂ ਵੀ ਪੈਂਟ ਕੋਟ ਪਾਉਣਾ ਸੀ ਤਾਂ ਵੀ ਰਵਿੰਦਰ ਵੀ ਵਿਚਾਰਾ ਪਾ ਲੂਗਾ। ਵਿਆਹ ਵਾਲਾ ਪੈਂਟ ਕੋਟ ਇਹਨੇ ਅਜੇ ਤੱਕ ਪਾਇਆ ਹੀ ਨਹੀਂ।
ਆ ਲੈ ਕੇ ਵੀ ਆਏ ਆਪਾਂ, ਇਹ ਕੁੜਤਾ ਪਜਾਮਾ ਲੈ ਕੇ ਆਏ ਆ ਹੁਣ।
ਉਹ ਹੁਣ ਤਾਂ ਪਾ ਲਾ, ਅੱਜੇ ਥੋੜ੍ਹਾ ਤਾਂ ਵਿਆਹ ਪੈਲਸ ਨੂੰ ਚੱਲ ਜਾਣਾ।
ਅੱਛਾ ਫੇਰ ਠੀਕ ਆ,
ਪੈਲੇਸ ਦੀ ਗੱਲ ਕਰਦਾ ਵਿੱਕੀ
ਪੈਲਸ ਦੀ ਗੱਲ ਆ ਜੀ, ਪੈਲਸ ਦੀ।
ਵਿਆਹ ਦੀ ਗੱਲ ਕਰਦੇ ਆ।
ਠੀਕ ਆ
ਅਹ ਵੈਸੇ ਰਵਿੰਦਰ
ਪੈਲਸ ਵਾਲੇ ਦਿਨ ਦੀ ਗੱਲ ਕਰਦੇ ਆ।
ਠੀਕ ਆ ਠੀਕ ਆ।
ਅੱਛਾ ਅੱਛਾ, ਹਾਂ ਫੇਰ ਪਾ ਲੂਗੇ।
ਹਾਂ ਹਾਂ ਹਾਂ।
ਨਹੀਂ, ਰਵਿੰਦਰ ਦੇ ਕੁੜਤੇ ਪਜਾਮੇ ਦੀ ਗੱਲ ਕਰੀਏ ਤਾਂ ਸ਼ਾਇਦ ਉੱਲੀਓ ਲੱਗ ਜਾਣੀ, ਮੈਨੂੰ ਤਾਂ ਲੱਗਦਾ ਜਿਹੜੇ ਹਿਸਾਬ ਨਾਲ ਪਾਉਂਦਾ ਨਹੀਂ
ਮੈਨੂੰ ਵਾਲੀ
ਨਾ ਨਾ ਪਾਇਆ ਕਰੇ ਕੁੜਤੇ ਪਜਾਮੇ ਨਾਲ ਯਾਰ ਗੱਲਬਾਤ ਟੌਰ ਵੱਖਰੀ
ਕੱਲ ਨੂੰ ਦੀਦੀ ਦਾ ਵਿਆਹ ਏ, ਇਹਨਾਂ ਦੇ ਫਰੈਂਡ ਦੀ ਅੱਗੇ ਦੀ ਭੈਣ ਦਾ ਵਿਆਹ, ਉੱਥੇ ਪਾ ਲੈਣਗੇ ਪੈਂਟ ਕੋਟ।
ਆ।
ਕੱਲ੍ਹ ਨੂੰ ਪਾ ਲਾਂਗੇ। ਹਾਂਜੀ ਹਾਂ।
ਹਾਂ ਵਿੱਕੀ ਬਰਾਤ ਵਿੱਚ ਬਰਾਤ ਵਿੱਚ ਬਰਾਤ ਵਿੱਚ ਪੈਂਟ ਕੋਟ ਪਾ ਲੂਗਾ।
ਪੈਂਟ ਕੋਟ ਉੱਥੇ ਪਾ ਲਾਂਗੇ। ਮੈਂ ਉੱਥੇ ਦੀ ਬਰਾਤ ਨੂੰ ਕਹਿਣਾ ਵੀ
ਮੇਲ ਵਾਲੇ ਦਿਨ ਹੁਣ ਇਹਨੇ ਕੁੜਤਾ ਪਜਾਮਾ ਪਾਉਣਾ ਤਾਂ ਪਤਾ ਨਹੀਂ ਕਿਉਂ ਨਹੀਂ ਪਾਇਆ।
ਮੈਂ ਸਮਝ ਗਈ ਤੁਸੀਂ ਪਰਸੋਂ ਵਾਲੇ ਬਰਾਤ ਦੀ ਗੱਲ
ਨਹੀਂ, ਹੁਣ ਤਾਂ ਕੁੜਤਾ
ਹਾਂ
ਕਰਦੇ ਹੋ, ਮੈਂ ਸਮਝ ਗਈ।
ਪਜਾਮਾ ਲਿਆਂਦਾ ਵਾ ਜੀ ਨਾਲ,
ਹਾਂ, ਉਹ
ਹਾਂ
ਉੱਥੇ ਨੂੰ ਦੇਖਦੇ
ਸ਼ਾਮ ਨੂੰ ਪਾ ਲਾਂਗੇ।
ਗੱਲ ਕਰਦਾ ਵੀ ਉੱਥੇ ਵਾਸਤੇ ਵੀ
ਆ ਹਲੇ ਜਾਉਣੇ।
ਹਾਂ।
ਉੱਥੇ ਨੂੰ ਤੂੰ ਕਹਿੰਦੀ ਵੀ ਸਪੈਸ਼ਲ ਮੇਰਾ ਸੁਨੇਹਾ ਲਾ ਦੀ ਜੈਸਮੀਨ ਨੂੰ ਵੀ ਬਰਾਤ ਨੂੰ ਜਦ ਨੇਤਰ ਭਾਜੀ ਨੇ ਕਹਿੰਦੀ ਉਹ ਪਾਉਣਾ ਤੁਸੀਂ ਕੋਟ ਪੈਂਟ ਪਾਉਣਾ ਤਾਂ ਰਵਿੰਦਰ ਵੀ ਕੋਟ
ਹਾਂਜੀ
ਚੁੱਭਦਾ
ਪੈਂਟ ਹੀ ਪਾ ਲਵੇ,
ਹਾਂ ਹਾਂ ਉਹ ਗੱਲ
ਆ ਜਾ ਲੋਟ ਕਰਾਂ।
ਵੀ ਉਹਦੇ ਵਿੱਚ ਕੁੜਤਾ ਪਜਾਮਾ ਚੰਗਾ ਨਹੀਂ ਲੱਗਣਾ ਤੁਹਾਡੇ 'ਚ।
ਹਾਂਜੀ ਹਾਂ।
ਹਾਂ
ਉਹ
ਹਾਂਜੀ ਹਾਂ।
ਠੀਕ ਆ ਸਾਰੇ ਵੀ ਸਾਰੀ ਫੈਮਿਲੀ ਜੀ ਹੋ ਜੂਗੀ ਇਕੱਠੀ,
ਗੱਲ ਕਰਦੀ ਸੀ ਉਹ। ਹਾਂ,
ਹਾਂਜੀ ਹਾਂਜੀ ਹਾਂਜੀ।
ਉਹਨਾਂ ਦੇ ਕਹਿਣ ਦਾ ਮਤਲਬ ਇਹ ਆ।
ਉਹ ਧੁਰੀ ਤੇ ਆ, ਉਹ ਕਹਿੰਦੀ ਵੀ ਤੁਸੀਂ ਇੱਕ ਦਿਨ ਪਹਿਲਾਂ ਚਲੋ, ਕਹਿੰਦੀ ਉਰੇ ਤੇ ਮੇਰੇ ਘਰ ਰਾਤ ਰਹੋ, ਉਹ ਤੋਂ ਪੰਦਰਾਂ ਕਿਲੋਮੀਟਰ ਤੇ ਗਾਂ ਪੈਲਸ ਆ, ਕਹਿੰਦੀ ਆਪਣਾ ਵਿਆਹ ਭੁਗਤਾ, ਉਹ ਤੋਂ ਬਾਅਦ ਫੇਰ ਮੇਰੇ ਘਰ ਰਾਤ ਰਹੋ, ਅਗਲੇ ਦਿਨ ਵਾਪਸ ਆਓ।
ਬਸ ਫੇਰ ਤਾਂ ਮੈਂ ਰਹਿਣ ਤੋਂ ਭੁੱਲ ਜਾਓ, ਮੈਂ
ਮੈਂ ਤਾਂ ਟਰਾਲੀ ਭਰ ਕੇ ਨਾਲ।
ਮੈਂ ਤਾਂ ਹੈ ਵੀ ਕਿ ਭੁੱਲ ਜਾਓ।
ਮੈਂ ਨਾਲੇ ਲੈ ਚੱਲਦੇ।
ਉਹ ਚੱਲ ਉਹ
ਅੱਜ ਰਹਿਣਾ ਹੈ।
ਹਾਂ
ਲੈ ਸੀਰੀਅਸ ਹੋ ਜਾਂਦਾ ਜਦੇ।
ਉਹ ਅੱਜ ਥੋੜੋ, ਅੱਜ ਤਾਂ ਆਪਾਂ ਨੇ ਮੁੜ ਆਉਣਾ।
ਉਹ ਤਾਂ ਤੂੰ ਕਨਸੈਂਟਰੇਟ ਕਰ ਵਿਆਹ
ਇਹਦਾ ਉਦੋਂ ਦੀ ਗੱਲ ਕਰਦੇ ਆ ਵੀ ਜਿੱਦਣ ਆਪਾਂ ਨੇ ਉੱਥੇ ਨੂੰ ਜਾਣਾ। ਚਲ ਉਹਨਾਂ ਦਾ ਪਿਆਰ ਆ ਸਾਡੇ ਨਾਲ ਤਾਂ ਕਹਿੰਦੇ
ਹਾਂਜੀ ਹਾਂ।
ਹਾਂ
ਤਾਂ ਹੀ ਕਹਿੰਦੇ ਆ।
ਉਹ।
ਤਾਂ ਕਿਹਾ।
ਹਾਂਜੀ ਹਾਂਜੀ ਹਾਂਜੀ।
ਹਾਂ
ਬਾਕੀ ਸਾਡੀ ਆਪਣੀ ਮਰਜ਼ੀ ਹੈ ਜਣੀ, ਉਹਨਾਂ ਦਾ ਬਹੁਤਾ ਪਿਆਰ ਹੈ, ਇਸ ਕਰਕੇ ਤਾਂ ਉਹਨਾਂ ਨੇ ਅਗਲੇ ਨੇ ਕਿਹਾ ਵੀ
ਹੂੰ
ਹਾਂਜੀ ਹਾਂਜੀ ਹਾਂਜੀ।
ਤੁਸੀਂ ਰਹੋ।
ਹੂੰ ਆਪ ਉਹ ਆਸਟ੍ਰੇਲੀਆ 'ਚ ਬੈਠੀ ਹੈ ਭਾਣਜੀ ਹੈ, ਕਹਿੰਦਾ ਤੁਹਾਡਾ ਭਾਜੀ ਇੱਥੇ ਹੈ, ਕਹਿੰਦੀ ਤੁਹਾਡੀ ਸੇਵਾ 'ਚ ਕੋਈ ਕਸਰ ਨਹੀਂ ਰਹੂਗੀ, ਬਸ ਤੁਸੀਂ ਮੇਰੇ ਘਰ ਜ਼ਰੂਰ ਹੋ ਕੇ ਜਾਣਾ।
ਬਹੁਤ ਹੂੰ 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 ਹੂੰ
ਮਾਂ ਭਾਈ ਦੇਖਾਂਗੇ ਦਾਣਾ ਪਾਣੀ ਕਿੱਦਾਂ ਖਿੱਚਦਾ।
ਹੂੰ
ਹਾਂਜੀ ਹਾਂ, ਬਿਲਕੁਲ।
ਹੂੰ
ਆਈ ਜੀ ਮੜੇ ਉਰੇ ਆਇਓ।
ਟੌਰ ਤਾਂ ਜੀ ਅੱਜ ਰੀਤ ਦੀ ਉਹ ਹੈ।
ਹੂੰ
ਅਮੜੀ ਚੁੰਨੀ ਲੋਡ ਕਰਾਈ ਰੀਤ।
ਹੈਂ ਸ਼ੁਭ?
ਉਹ ਪਾਪਾ ਦੀ ਵੀਡੀਓ ਬਣਾਓ ਯਾਰ, ਪਾਪਾ ਦਾ ਬੀਪੀ ਭਰਿਆ ਵਾ, ਵੀਡੀਓ ਚ ਕਿਆ ਪਤਾ ਠੰਡੇ ਹੋ ਜਾਣ।
ਰੀਤ ਰੁਕ ਜਾ।
ਲੈ।
ਆ ਗਏ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਮੈਂ ਵੀ ਆਂਦੀ ਤੇ ਤੂੰ
ਆ ਗਏ।
ਜਿਹੜਾ ਬੀਪੀ ਆ ਉਹ ਚ ਉਹ ਵਧਿਆ ਰਹਿਣਾ ਚਾਹੀਦਾ ਥੋੜਾ ਥੋੜਾ।
ਹਾਂਜੀ ਹਾਂ।
ਸਾਡਾ ਜਵਾਈ ਕਹਿੰਦਾ
ਜੇ ਖੂਨ ਦਾ ਦੌਰਾ ਤੇਜ਼ ਹੋਊਗਾ ਤਾਂ ਕੰਮ ਫਾਸਟ ਹੋਣਗੇ, ਜਿਹੜਾ ਖੂਨ ਦਾ ਦੌਰਾ ਹੀ ਠੰਡਾ ਹੋ ਗਿਆ ਉਹਦਾ ਵੀ ਕੰਮ ਹੀ ਠੰਡਾ ਹੋ ਜਾਣਾ।
ਹਾਂ
ਹੁਣ ਬੋਲ ਲਿਓ, ਫਿਰ ਮੈਂ ਦੱਸਦਾ।
ਕਿਆ ਨਾ ਤੂੰ
ਕਿਆ?
ਕਹਿੰਦੇ ਪਾਪਾ ਨੂੰ ਕਿਹਾ ਕਰ, ਕਹਿੰਦੇ ਪਾਪਾ ਨੂੰ ਕਿਹਾ ਕਰ ਬੀਪੀ ਥੋੜੇ ਠੰਡਾ ਰੱਖਿਆ ਕਰ, ਨਾਲੀ ਨੂਲੀ ਬਣ ਜਾਂਦੀ ਹੈ।
ਹਾਏ ਹਾਏ
ਉਹ ਲੈ।
ਓਹੋ, ਨਹੀਂ ਗੱਲ ਠੀਕ ਹੈ, ਗੱਲ ਦੀ ਉਹ ਕਿੱਥੇ ਕਿਸੇ ਹੱਦ ਤੱਕ ਠੀਕ ਹੈ ਵੀ ਓਵਰ ਵੀ ਜਦੋਂ ਓਵਰ ਚਲੇ ਜਾਣਾ ਫਿਰ ਨਾਲੀ ਫਟਣ ਦਾ ਡਰ ਹੁੰਦਾ ਹੈ।
ਹਾਂ ਕਹਿੰਦੇ
ਬੀਪੀ ਮਤਲਬ ਦੋ ਸੌ ਤੋਂ ਉੱਪਰ ਚਲੇ ਗਿਆ ਜੀ,
ਮੈਂ ਪਾਗਲ ਆ।
ਦੋ ਸੌ ਤੋਂ ਉੱਪਰ ਜੇ ਚਲੇ ਗਿਆ, ਜੇ ਡੇਢ ਸੌ ਚਾਹੀਦਾ ਨਾ, ਡੇਢ ਸੌ ਜਿੱਕਣਾ ਮੇਰੀ ਏਜ ਹੁਣ ਪੰਤਾਲੀ ਸਾਲ ਆ, ਤਾਂ ਮੈਂ ਮੰਨ ਲਾ ਵੀ ਇੱਕ ਸੌ ਚਾਲੀ ਤੱਕ ਮੇਰਾ ਨਾਰਮਲ ਆ।
ਹਾਂ ਮੈਂ ਉਹ ਤਾਂ ਸਮਝ ਗਈ।
ਮੈਨੂੰ ਸੱਠ ਸੱਤਰ ਤੱਕ ਜੇ ਮੈਂ ਚਲੇ ਜਾਂਦਾ ਤਾਂ ਮੇਰਾ ਬੀਪੀ ਹਾਈ ਹੈਗਾ ਹੈ, ਖਤਰਨਾਕ ਗੱਲ ਹੁੰਦੀ। ਕੋਈ ਵੀ ਚੀਜ਼ ਆਪਣੀ ਪੋਜੀਸ਼ਨ ਦੇ ਵਿੱਚ ਤੇ ਵੱਧਦੀ ਘਟਦੀ ਹੈ, ਬਟ ਇੰਨਾ ਕੁ ਜੇ ਨਾ ਰੱਖੋ ਇੱਥੇ ਤਾਂ ਗੁਰਦੁਆਰੇ ਉੱਡ ਜਾਣਗੇ, ਇੱਥੇ ਤਾਂ ਚੱਲ ਆ ਇੱਥੇ ਤਾਂ ਕੁਝ ਹੋਰ ਹੀ ਹੋ ਜਾਊਗਾ।
ਉੜ ਜੜ ਗਏ। ਫਿਰ ਹੁਣ ਆਏ ਤਾਂ ਕਹਿ ਦੋ ਭਗਵਾਨ ਵੀ ਸੋਹਣੀ ਲੱਗਦੀ ਅੱਜ।
ਚਲੇ
ਹੂੰ।
ਹਾਂ ਸ਼ੁਭੂ,
ਰਵੀਰ ਕੌਰ ਤਾਂ ਲੜੀ ਹੋਈ ਪਾਪਾ ਨਾਲ।
ਤੁਹਾਨੂੰ ਪਤਾ ਹੀ ਨਹੀਂ, ਕੱਲ ਦੀ
ਹਾਂ ਹਾਂ ਹਾਂ
ਹਾਂ ਚੁੱਪ ਦੇ ਨਾ, ਮੈਂ ਸਹੀ ਕਰ, ਚੁੱਪ ਕਰ।
ਲੜੀ ਵੀ ਹੈ ਤਾਂ ਰਾਤ ਦੀ। ਬੋਲਦੀ ਨਹੀਂ, ਮਰ ਜਾਣੀ।
ਮੰਮੀ ਲੜੀ ਵੀ ਪਾਪਾ ਨਾਲ।
ਜੇ ਬੋਲਦੀ ਹੈ ਤਾਂ ਐਂ ਕਰ ਲੈਂਦੀ ਉਹ।
ਅੱਛਾ,
ਹੋਰ ਠੀਕ ਹੋ ਗਿਆ? ਨਹੀਂ ਖੋਲਣੀ ਨਹੀਂ ਹੈ, ਨਹੀਂ
ਪਾਪਾ ਗਏ।
ਪਤਾ ਗੱਲ ਸੁਣ ਬੇਜੀ ਲੈ।
ਖੋਲੇ ਨਹੀਂ ਬੱਚਾ ਖੜਦਾ ਖੁੱਲਦਾ ਵੀ ਨਹੀਂ। ਖੜਾ ਨਾ ਦੇਖ ਕਿਆ ਹੋਇਆ ਵਾ, ਕਿਆ ਪਤਾ ਤਾਂ ਲੱਗਿਆ ਕੁਛ। ਦੁੱਖ ਲੱਗਦਾ ਉਹ ਉਹਨੇ ਵਿੱਚ ਤਾਂ ਖੜ ਜਾ, ਮੈਂ ਸੈੱਟ
ਉਹ ਚੁੱਭਦਾ ਹੋਣਾ ਜੀ ਵਿੱਚ ਨੁਕਸ।
ਮੰਮੀ ਹੋ ਗਈ।
ਕਰਦਾ। ਇਹ ਕੁਛ ਹੋਰ ਸੈਟਿੰਗ ਕਰ ਬੈਠੇ, ਇਹ ਗਲਤ ਆ। ਖੜ ਜਾ ਪੁੱਤ, ਸੋਨਾ ਕਾਕਾ ਕੌਣ ਹੈ? ਤੂੰ ਕਿਹਦਾ ਪੁੱਤ ਦੱਸਦਾ ਹੁਣ?
ਪਾਪਾ।
ਹਾਂ ਰੁਕ ਜਾ ਹੁਣ, ਖੜ ਜਾ, ਖੜ ਜਾ, ਖੜ ਜਾ। ਇਹ ਕਿਹਨੇ ਲਾਈ ਸੀ? ਮੰਮਾ ਲਾਈ ਇਹ? ਮੰਮਾ ਵੀ ਤੇਰੀ ਗੰਦੀ ਹੋ ਅੱਜ। ਆ ਗਏ ਬਾਈ, ਆ ਗਏ। ਹਾਂਜੀ।
ਚਲੋ।
ਲੋ।
ਚੱਲ ਤੇਰੇ ਮਾਮਾ ਠੁਮਕਾ ਲਾ ਦੇਵੇ।
ਲੈ।
ਕੱਦੀ ਸਾਈਡ ਹੋ ਜਾ ਯਾਰ, ਸਾਈਡ ਹੋ ਜਾ।
ਆ ਗਈ ਜੀ, ਆ ਗਈ।
ਜਾ ਵੀ ਕਿਹੜਾ ਫਸ ਗਿਆ, ਕਹਿੰਦੇ ਆ ਗਿਆ ਇੱਥੇ ਮੋੜ ਪਰ ਆ ਗਿਆ।
ਸਤਿ ਸ਼੍ਰੀ ਅਕਾਲ।
ਕਿੱਦਾਂ?
ਠੀਕ ਆ ਜੀ।
ਇਹ ਕਹਿੰਦੀ ਮੈਂ ਹੀ ਕੁਆਰੀ ਆ।
ਇੱਕ ਆ
ਇੱਕ ਆ ਭੂਆ, ਇੱਕ ਆ ਇਹ।
ਇੱਕ ਦੇ ਘਰ ਜਾਣਾ ਆਪਾਂ।
ਆਹੋ। ਇਹ ਅਹ, ਇਹ ਵੀ ਦੱਸਦੀ ਆ ਮਾਸੀ ਜੀ ਆ, ਤਾਂ ਇਹਦੀ ਜਿਹੜੀ ਕੁੜੀ ਆ ਉਹਨਾਂ ਦੇ ਅੱਗੇ ਆਹ ਦੀਦੀ ਤੇ ਆਹ ਦੀਦੀ ਆ, ਉਹ ਉਹ ਚਾਚੀ ਆ ਜਸਵੀਰ ਚਾਚੇ ਦੀ ਅੱਗੇ ਜ- ਜਿਹੜਾ ਪ੍ਰਿਤਪਾਲ ਚਾਚਾ ਹੈ ਉਹਨਾਂ ਦੀ ਘਰ ਵਾਲੀ ਆ।
ਆ ਖੜੀ ਕੁੜੀ ਵੀ ਉਹਦੀ ਸੱਸ। ਇੰਨਾ ਪਤਾ ਹੀ ਹੋਊਗਾ।
ਆਹ ਪ੍ਰਿਤਪਾਲ ਚਾਚੇ ਨੂੰ ਜਾਣਦੇ ਆ ਫਿਰ।
ਜਸਵੀਰ ਚਾਚੇ ਦੀ ਮਾਂ ਦਾ ਹੋਰ ਮੁੰਡਾ ਤੇ ਫਿਰ ਉਹਦੀ ਬਹੂ
ਇੱਧਰ ਇਹ ਭਾਜੀ ਹੈ।
ਇੱਧਰ ਵੀ ਮਿਲੋ, ਇੱਧਰ ਕੱਲੀ ਖੜੀ ਹੈ।
ਇੱਧਰ ਇਹ ਵੀ
ਰਾਤ ਬੰਨੀ ਇੱਧਰ ਵੀ ਮਿਲੋ।
ਵੀਡੀਓ ਦੇਖਦੇ ਆ।
ਇਹ ਕੀ ਨਾਲ ਆਈ ਹੈ? ਸਾਡੇ ਨਾਲ। ਅੱਛਾ, ਕੀ ਹੈ ਇਹ ਵੀ ਸਾਡੀ
ਕਿਉਂ ਤਾਂ ਮੈਂ ਦੇਖ ਲਿਆ।
ਹੈਲੋ।
ਉੱਧਰ ਭੂਆ।
ਪਿੱਛੇ ਜੜਦੇ
ਉਹਨਾਂ ਨੂੰ ਪਤਾ ਹੈ ਵੀ ਜੇ ਸਾਡੇ ਨਾਲ ਹੈ ਤਾਂ ਗਾਂ ਤੁਰ ਨਹੀਂ ਸਕਦੇ ਉਹ।
ਭਾਈ ਉਹ ਕਹਿੰਦੇ ਰਸਤੇ ਚ ਐਕਸੀਡੈਂਟ ਹੋ ਗਿਆ ਤਾਂ ਉਹਦੇ ਕਰਕੇ ਖੜਨਾ ਪਿਆ ਸਾਨੂੰ ਆ ਰਹੇ ਆ।
ਸਾਕ ਜੁੜਦੇ ਤੇ ਸਾਕਾਂ ਬਾਝ ਨਾਲ ਸ਼ਗਨ ਮਨਾਏ ਜਾਂਦੇ, ਸ਼ਗਨਾਂ ਬਾਝ ਨਾਲ ਪੂਰੀਆਂ ਹੋਣ ਰੀਝਾਂ ਤੇ ਰੀਝਾਂ ਬਾਝ ਨਾਲ ਕਾਰਜ ਰਚਾਏ ਜਾਂਦੇ। ਸੋ ਪੁਰਸ਼ੋਤਮ ਭਾਜੀ ਦੇ ਸਾਰੇ ਪਰਿਵਾਰ ਨੂੰ, ਦੋਨੇ ਪਰਿਵਾਰਾਂ ਨੂੰ, ਨਾਨਕਾ ਤੇ ਦਾਦਕਾ ਪਰਿਵਾਰ ਨੂੰ ਵਿਆਹ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਸੋ ਨਾਨਕਿਆਂ ਦਾ welcome ਕਰਨਾ ਦਾਦਕਿਆਂ ਨੇ ਜੀ, ਨੱਚ ਟੱਪ ਕੇ ਹਾਜ਼ਰੀ ਲਾਉਂਦੇ ਸਾਰੇ ਨੇ ਜਾਣਾ। ਕੀ ਕਹਿਣਾ ਜੀ? ਹੋ ਆਮੀ ਬਾਬਾ ਨਾਨਕਾ ਜੀ, ਆਮੀ ਬਾਬਾ ਨਾਨਕਾ,
ਆਮੀ ਬਾਬਾ ਨਾਨਕਾ ਜੀ, ਆਮੀ ਬਾਬਾ ਨਾਨਕਾ,
ਹੋ ਆਮੀ ਬਾਬਾ ਨਾਨਕਾ ਜੀ, ਆਮੀ ਬਾਬਾ ਨਾਨਕਾ,
ਬਾਬਾ ਨਾਨਕਾ ਜੀ, ਆਮੀ ਬਾਬਾ ਨਾਨਕਾ।
ਇਹੋ ਜਿਹੀਆਂ ਖੁਸ਼ੀਆਂ ਲੈ ਆਮੀ ਬਾਬਾ ਨਾਨਕਾ,
ਇਹੋ ਜਿਹੀਆਂ ਖੁਸ਼ੀਆਂ ਲੈ ਆਮੀ ਬਾਬਾ ਨਾਨਕਾ, ਹੋ ਇਹੋ ਜਿਹੀਆਂ ਖੁਸ਼ੀਆਂ
ਲੈ ਆਮੀ ਬਾਬਾ ਨਾਨਕਾ,
ਇਹੋ ਜਿਹੀਆਂ ਖੁਸ਼ੀਆਂ ਲੈ ਆਮੀ ਬਾਬਾ ਨਾਨਕਾ।
ਫੁੱਲਾਂ ਵਾਲੀ ਟੋਕਰੀ ਬੱਲੇ ਵਾਲਾ ਵੇੜਾ, ਫੁੱਲਾਂ ਵਾਲੀ ਟੋਕਰੀ ਬੱਲੇ ਵਾਲਾ ਵੇੜਾ, ਫੁੱਲਾਂ ਵਾਲੀ ਟੋਕਰੀ ਬੱਲੇ ਵਾਲਾ ਵੇੜਾ, ਫੁੱਲਾਂ ਵਾਲੀ ਟੋਕਰੀ ਬੱਲੇ ਵਾਲਾ ਵੇੜਾ। ਸਖੀਆਂ ਨੂੰ ਪੁੱਛਦੀ ਫਿਰਾਂ ਬਾਬੇ ਨਾਨਕ ਦਾ ਦਰ ਕਿਹੜਾ, ਸਖੀਆਂ ਨੂੰ ਪੁੱਛਦੀ ਫਿਰਾਂ ਬਾਬੇ ਨਾਨਕ ਦਾ ਦਰ ਕਿਹੜਾ, ਮੈਂ ਸਖੀਆਂ ਨੂੰ ਪੁੱਛਦੀ ਫਿਰਾਂ। ਉਹ ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ, ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ, ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ, ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ। ਉਹ ਬੜਾ ਕੁਝ ਲਿਆਏ ਨੇ ਜੀ, ਬੜਾ ਕੁਝ ਲਿਆਏ ਨੇ, ਬੜਾ ਕੁਝ ਲਿਆਏ ਨੇ ਜੀ, ਬੜਾ ਕੁਝ ਲਿਆਏ। ਹੋ ਜਾਏ ਸ਼ਬਦ ਬੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ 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 ਬੱਲੇ। ਮਾਮਾ ਮੰਮੀ ਨੂੰ ਸਮਝਾ ਲੈ ਲੱਛਣ ਮਾੜੇ ਕਰਦੀ ਆ, ਮਾਮਾ ਮੰਮੀ ਨੂੰ ਸਮਝਾ ਲੈ ਲੱਛਣ ਮਾੜੇ ਕਰਦੀ ਆ, ਮਾਮਾ ਮੰਮੀ ਨੂੰ ਸਮਝਾ ਲੈ ਲੱਛਣ ਮਾੜੇ ਕਰਦੀ ਆ, ਮਾਮਾ ਮੰਮੀ ਨੂੰ ਸਮਝਾ ਲੈ ਲੱਛਣ ਮਾੜੇ ਕਰਦੀ ਆ। ਸਾਡੇ ਵਿਹੜੇ ਦੇ, ਸਾਡੇ ਵਿਹੜੇ ਦੇ ਵਿੱਚ ਜੰਮਣ ਇਹ ਜੰਮਣ ਤੇ ਕਰਦੀ ਆ, ਸਾਡੇ ਵਿਹੜੇ ਦੇ ਵਿੱਚ ਜੰਮਣ ਇਹ ਜੰਮਣ ਤੇ ਕਰਦੀ ਆ, ਸਾਡੇ ਵਿਹੜੇ ਦੇ ਵਿੱਚ ਜੰਮਣ ਇਹ ਜੰਮਣ ਤੇ ਕਰਦੀ ਆ। ਮੁੰਡਿਆ ਤੇ ਮੈਨੂੰ ਨੱਚਦੀ ਵੇਖਣਾ, ਏ ਮੁੰਡਿਆ ਤੇ ਮੈਨੂੰ ਨੱਚਦੀ ਵੇਖਣਾ, ਏ ਮੁੰਡਿਆ ਤੇ ਮੈਨੂੰ ਨੱਚਦੀ ਵੇਖਣਾ, ਏ ਮੁੰਡਿਆ ਮੈਨੂੰ ਨੱਚਦੀ ਵੇਖਣਾ। ਉਹ ਸੂਟ ਸਵਾਰੇ ਇੱਕ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ, ਇੱਕ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ, ਵਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ, ਵਿੱਚ ਮੁੰਡਿਆ ਵੇ ਮੇਰੇ ਨੱਚਦੀ ਦੀ ਫੋਟੋ, ਵਿੱਚ ਮੁੰਡਿਆ। ਨੱਚਦੀ ਨਾ ਨੱਚਦੀ ਨਾ
ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਕਿਹੜਾ ਤੇਰੇ ਪਟਿਆਲੇ ਦੀ ਬਾਂਹ ਕਰਕੇ, ਪਟਿਆਲੇ ਦੀ ਬਾਂਹ ਕਰਕੇ, ਕਿਹੜਾ ਤੇਰੇ ਪਟਿਆਲੇ ਦੀ ਬਾਂਹ ਕਰਕੇ।
ਇਸ਼ਕ ਤੇਰੇ ਦੀ ਚੜੀ ਲੈ ਕੇ ਮਾਇਆ, ਤੂੰ ਗਲੇ ਮੈਂ ਤੇਰੀ ਡੋਰ ਬਣਾਇਆ, ਤੂੰ ਗਲੇ ਮੈਂ ਤੇਰੀ ਡੋਰ ਬਣਾਇਆ, ਤੂੰ ਗਲੇ ਮੈਂ ਤੇਰੀ ਡੋਰ ਬਣਾਇਆ। ਟੁੱਟੀ ਟੁੱਟੀ ਨੂੰ ਸਾਲ ਪੂਰਾ ਹੋ ਗਿਆ, ਟੁੱਟੀ ਟੁੱਟੀ ਨੂੰ ਸਾਲ ਪੂਰਾ ਹੋ ਗਿਆ, ਟੁੱਟੀ ਟੁੱਟੀ ਨੂੰ ਸਾਲ ਪੂਰਾ ਹੋ ਗਿਆ, ਟੁੱਟੀ ਟੁੱਟੀ ਨੂੰ ਸਾਲ ਪੂਰਾ ਹੋ ਗਿਆ। ਲੈ ਕੇ ਨਾ, ਲੈ ਕੇ ਨਾ, ਲੈ ਕੇ ਨਾ ਦਿੱਤੀ ਮੈਨੂੰ ਹੋਰ ਮਾਇਆ, ਤੂੰ ਗਲੇ ਮੈਂ ਤੇਰੀ ਡੋਰ ਬਣਾਇਆ, ਤੂੰ ਗਲੇ ਮੈਂ ਤੇਰੀ ਡੋਰ ਬਣਾਇਆ। ਕੱਢ ਲੋ ਬੀਨ ਵਜਾ ਕੇ ਨਾਨਕੇ ਖੁੱਡ ਵੜ ਗਏ, ਬੀਨ ਵਜਾ ਕੇ ਨਾਨਕੇ ਖੁੱਡ ਵੜ ਗਏ, ਬੀਨ ਵਜਾ ਕੇ ਨਾਨਕੇ ਖੁੱਡ ਵੜ ਗਏ, ਬੀਨ ਵਜਾ ਕੇ ਨਾਨਕੇ ਖੁੱਡ ਵੜ ਗਏ। ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ, ਨਾਨਕੇ ਆਏ ਨੇ, ਨਾਨਕੇ ਆਏ ਨੇ, ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ, ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ। ਬੜਾ ਕੁਝ ਲਿਆਏ ਨੇ ਜੀ, ਬੜਾ ਕੁਝ ਲਿਆਏ, ਬੜਾ ਕੁਝ ਲਿਆਏ ਨੇ ਜੀ, ਬੜਾ ਕੁਝ ਲਿਆਏ। ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ। ਜਾਣੇ ਕਿਹੜਾ ਰੋਸ਼ਨ ਲਾਉਂਦੀ ਏ, ਵਹੀ ਜਾਣੇ ਕਿਹੜਾ ਰੋਸ਼ਨ ਲਾਉਂਦੀ ਏ, ਵਹੀ ਜਾਣੇ ਕਿਹੜਾ ਰੋਸ਼ਨ ਲਾਉਂਦੀ ਏ, ਵਹੀ ਜਾਣੇ ਕਿਹੜਾ ਰੋਸ਼ਨ ਲਾਉਂਦੀ ਏ।
ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ,
ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ।
ਨੱਚ ਤੜਕੇ ਹਲਾਉਣਗੀ ਅੱਜ ਕਿਤੇ ਵਿੱਚ ਬਣ ਸੂ।
ਪਿੰਡੀਆਂ ਦੀ ਵੀਡੀਓ ਬਣਾਉਣੀ ਆ।
ਛੱਲੇ ਵਿੱਚ ਸ਼ਰੀਕੇ ਦੇ ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ। ਜੇ ਮੁੰਡਿਆਂ ਤੇ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆਂ ਤਾਂ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆਂ ਤੇ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆਂ ਤੇ ਮੈਨੂੰ ਨੱਚਦੀ ਵੇਖਣਾ। ਫੁੱਟ ਸਵਾਰੇ ਫਿੱਟ ਮੁੰਡਿਆਂ ਤੇ ਮੇਰੀ ਨੱਚਦੀ ਦੀ ਫੋਟੋ, ਫਿੱਟ ਮੁੰਡਿਆਂ ਤੇ ਮੇਰੀ ਨੱਚਦੀ ਦੀ ਫੋਟੋ ਵਿੱਚ ਮੁੰਡਿਆਂ।
ਦਾਦਕਿਆ ਪਾਣੀ ਦਾ ਪਿਲਾ ਦੋ।
ਇੱਕ ਦਾਦਕਾ ਪਰਿਵਾਰ ਨੂੰ ਮਾਈਕ ਫੜਾ ਦੀ, ਇੱਕ ਨਾਨਕਾ ਪਰਿਵਾਰ ਨੂੰ।
ਬਾਂਦਰ ਵਰਗੀ ਬੁੱਧੀ ਉੱਤੇ ਲਾਲੀ ਵੀ ਨਾ, ਤੇਰਾ ਬਾਂਦਰ ਵਰਗੀ ਬੁੱਧੀ ਉੱਤੇ ਲਾਲੀ ਵੀ ਨਾ। ਨਾਨਕੇ ਉਸ ਦੇਸ ਤੋਂ ਆਏ ਜਿੱਥੇ ਕਿੱਕਰ ਵੀ ਨਾ। ਖਾਦੇ ਸੀ ਲੱਡੂ, ਜੰਮੇ ਸੀ ਲੱਡੂ, ਡੱਡੂ ਕਦਾ ਗਈਆਂ ਰੋਪ ਵਿੱਚ ਤੇਰੀਆਂ ਦਾਦਕੀਆਂ ਬਣਾ ਤੇ ਗਈਆਂ ਤੇਰੀਆਂ ਦਾਦਕੀਆਂ। ਮੇਰੀ ਹਾਜ਼ਰੀ ਲਾਈ ਤੇਰੀਆਂ ਦਾਦਕੀਆਂ। ਪਾਣੀ ਤਾਂ ਦੇ ਦੋ। ਲਾਲੋ ਵਿੱਚ ਸ਼ਰੀਕੇ ਦੇ ਬੋਰਾ ਬੋਰਾ ਵੰਡਣ ਵਿੱਚ ਸ਼ਰੀਕੇ ਦੇ। ਤੇਰਾ ਜਾਣਾ ਕੁੱਟਿਆ ਫਿਰ ਤੂੰ ਥੰਮਲੇ ਨਾਲੇ ਨੂੜੀ ਨੀ, ਪਹਿਲਾਂ ਤੇਰਾ ਯਾਰ ਕੁੱਟਿਆ ਨੂੰ ਹੈ ਜਿਹੜੀ ਸਕੈਟ ਮਿੱਠਾ ਸੋਡਾ ਦੇ ਦਿਓ। ਛੋਟਿਆਂ ਦਾ ਬੂਟਾ ਪਟਵੇ ਦਾਦ ਕੇ ਦੋ ਬਿਸਕੁਟ ਵੀ ਖੜੇ ਆਏ, ਦਾਦ ਕੇ ਜੀ ਕਰਦਾ, ਦੋ ਬਿਸਕੁਟ ਵੀ ਖੜੇ ਆਏ, ਦਾਦ ਕੇ ਜੀ ਕਰਦਾ। ਨਾ ਲਈਏ ਨਾ ਲੈ ਕੇ ਦਈਏ, ਸਾਲਿਆਂ ਨੂੰ ਤਰਸਣ ਦੋ। ਨਾ ਲਈਏ ਨਾ ਲੈ ਕੇ ਦਈਏ, ਸਾਲਿਆਂ ਨੂੰ ਤਰਸਣ ਦੋ। ਦਾਦਕੀਆਂ ਕੰਜਰੀਆਂ ਸਾਡੇ ਆਈਆਂ, ਸਾਡੇ ਆਈਆਂ। ਕਰਨਾ ਨਹੀਂ ਭਈਆ ਕਰਨਾ, ਭਈਏ ਬਿਨਾਂ ਨਹੀਂ ਸਰਨਾ, ਕਹਿੰਦੇ ਭਈਆ ਕਰਨਾ। ਸਾਨੂੰ ਪੂਰੀਆਂ ਵੇ ਜਿੰਨੇ ਖੁਸ਼ਬੂ
ਤੁਸੀਂ ਲੱਗੇ ਰਹੋ ਆਪਣਾ, ਉਹਨਾਂ ਦਾ ਸੁਣਨਾ ਹੈ ਨਹੀਂ।
ਕੰਜਰੀਆਂ ਵੇਚ ਕੇ ਹੈਲੀਕਾਪਟਰ ਲੈਣਾ, ਦਗਾ ਨਾ ਕਰਿਓ ਦਾਦ ਕਿਓ, ਅਸੀਂ ਉੱਤੇ ਉੱਤੇ ਰਹਿਣਾ। ਗੁੱਸਾ ਨਾ ਕਰਿਓ ਦਾਦ ਕਿਓ, ਅਸੀਂ ਉੱਤੇ ਉੱਤੇ ਰਹਿਣਾ। ਸਾਰੇ ਰਣਜੀਤ ਦੇ ਸ਼ੌਂਕੀ ਤੂੰ ਕਰ ਵੇ ਰੀਝ ਕਨਾਵਾ।